ਬਿਲਾਵਲ ਬਾਣੀ ਭਗਤਾਂ ਕੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਬਿਲਾਵਲ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਹੁਕਮਨਾਮਾ ਅੰਗ ਨੰਬਰ 855 ਤੇ ਸੁਭਾਇਮਾਨ। ਅਕਾਲ ਪੁਰਖ ਇੱਕ ਹੈ, ਉਸ ਦਾ ਨਾਮ ਸੱਤ ਹੈ, ਉਹ ਸੰਸਾਰ ਨੂੰ ਪੈਦਾ ਕਰਨ ਵਾਲਾ ਪੁਰਖ ਹੈ। ਗੁਰੂ ਦੀ ਕਿਰਪਾ ਦੇ ਨਾਲ ਐਸਾ ਪਰਮਾਤਮਾ ਮਿਲਦਾ ਹੈ, ਬਖਸ਼ਿਸ਼ ਕਰਦੇ ਹਨ। ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ। ਭਗਤ ਕਬੀਰ ਜੀ ਇਸ ਹੁਕਮਨਾਮੇ ਦੇ ਵਿੱਚ ਉਹਨਾਂ ਮਨੁੱਖਾਂ ਦੀ ਗੱਲ ਕਰਦੇ ਹਨ ਜਿਹੜੇ ਕਹਿੰਦੇ ਹਨ ਕਿ ਅਸੀਂ ਗ੍ਰਹਿ ਤਜ, ਘਰ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਅਸੀਂ ਆਪਣਾ ਵਾਸਾ ਬਣਾ ਲਿਆ, ਭਾਵ ਦੁਨੀਆ ਤੋਂ ਨਾਤਾ ਤੋੜ ਲਿਆ ਹੈ। ਭਗਤ ਕਬੀਰ ਜੀ ਕਹਿੰਦੇ, ਭਾਵੇਂ ਤੂੰ ਘਰ ਛੱਡ ਦੇ, ਭਾਵੇਂ ਜੰਗਲਾਂ ਵਿੱਚ ਡੇਰੇ ਲਗਾ ਲੈ, ਇੱਥੋਂ ਤੱਕ ਚੁਨ ਖਾਈਏ ਕੰਦਾ, ਜੰਗਲ ਦੇ ਵਿੱਚ ਤੂੰ ਘਾਹ ਫੂਸ ਪੱਤਿਆਂ ਨੂੰ ਤੋੜ ਕੇ ਭਾਵੇਂ ਖਾ ਲੈ। ਅਜਹੂ ਵਿਕਾਰ ਨ ਛੋਡੇ ਪਾਪੀ ਮਨ ਮੰਦਾ। ਪਰ ਜਿਹੜਾ ਹੰਕਾਰ ਰੂਪੀ ਵਿਕਾਰ ਹੈ, ਉਹਨੇ ਫਿਰ ਵੀ ਤੇਰਾ ਖਹਿੜਾ ਨਹੀਂ ਛੱਡਣਾ, ਕਿਉਂਕਿ ਤੇਰੇ ਮਨ ਦੇ ਵਿੱਚ ਇਹ ਗੱਲ ਆ ਜਾਣੀ ਹੈ ਕਿ ਮੇਰੇ ਵਰਗਾ ਬੰਦਾ ਕੋਈ ਨਹੀਂ, ਤਿਆਗੀ ਕੋਈ ਨਹੀਂ ਜਿਹਨੇ ਘਰ ਵੀ ਛੱਡ ਦਿੱਤਾ। ਅਜਹੂ ਵਿਕਾਰ ਨ ਛੋਟੇ ਪਾਪੀ ਮਨ ਮੰਦਾ। ਭਗਤ ਕਬੀਰ ਜੀ ਕਹਿੰਦੇ ਕਿ ਵਿਕਾਰ ਨੇ ਤੇ ਖਹਿੜਾ ਫਿਰ ਵੀ ਨਹੀਂ ਤੇਰਾ ਛੱਡਿਆ, ਤੇਰੇ ਮਨ ਦੇ ਵਿੱਚ ਫਿਰ ਵੀ ਇਹ ਗੱਲ ਆ ਗਈ, ਇਹ ਖਿਆਲ ਪੈਦਾ ਹੋ ਗਿਆ ਕਿ ਮੇਰੇ ਵਰਗਾ ਦੁਨੀਆ ਦੇ ਉੱਤੇ ਕੋਈ ਨਹੀਂ। ਤੇ ਭਗਤ ਕਬੀਰ ਜੀ ਕਹਿੰਦੇ ਪਾਪੀ ਮਨ ਮੰਦਾ, ਇਹ ਜਿਹੜਾ ਮਨ ਹੈ ਇਹ ਫਿਰ ਵਿਕਾਰਾਂ ਦੇ ਵਿੱਚ ਰਹਿ ਗਿਆ। ਕਿਉ ਛੂਟੇ ਕੈਸੇ ਤਰੋਂ ਭਵਜਲ ਨਿਧ ਭਾਰੀ। ਕਿਵੇਂ ਛੁੱਟਿਆ ਜਾਏ ਇਹਨਾਂ ਪੰਜਾਂ ਵਿਕਾਰਾਂ ਤੋਂ, ਕਿਵੇਂ ਵਿਕਾਰਾਂ ਦੀਆਂ ਲਹਿਰਾਂ ਤੋਂ ਬਚਿਆ ਜਾਏ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਮਾਰੀ। ਹੇ ਪ੍ਰਮਾਤਮਾ ਮੇਰੇ, ਮੇਰੀ ਇਹਦੇ ਵਿੱਚ ਕੋਈ ਸਿਆਣਪ ਨਹੀਂ, ਆਪ ਹੀ ਮੇਰੀ ਰੱਖਿਆ ਕਰੋ, ਮੈਨੂੰ ਇਸ ਹੰਕਾਰ ਤੋਂ ਬਚਾਓ, ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਰਹਾਉ। ਬਿਖੈ ਬਿਖੈ ਕੀ ਬਾਸਨਾ ਤਜਿਆ ਨਹਿ ਜਾਏ। ਇਹ ਵਿਕਾਰਾਂ ਦਾ ਜ਼ਹਿਰ ਜਿਹੜਾ ਹੈ, ਇਹ ਵਿਕਾਰਾਂ ਦੇ ਅਧੀਨ ਜਿਹੜੀ ਵਾਸ਼ਨਾ ਹੈ, ਪਦਾਰਥਾਂ ਦੀ ਵਾਸ਼ਨਾ ਹੈ, ਇਸ ਨੂੰ ਤਜਿਆ ਨਹੀਂ, ਇਸ ਨੂੰ ਛੱਡਿਆ ਨਹੀਂ ਜਾ ਸਕਦਾ। ਇਹ ਮੇਰੇ ਮਨ ਦੀ ਹਾਲਤ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਹੇ ਪਰਮਾਤਮਾ, ਇਸ ਮਨ ਦੀ, ਇਸ ਵਿਕਾਰਾਂ ਦੀ ਦਲਦਲ ਤੋਂ ਬਚਾਓ। ਅਨਿਕ ਯਤਨ ਕਰ ਰਾਖੀਐ ਫਿਰ ਫਿਰ ਲਪਟਾਈ। ਬਹੁਤ ਯਤਨ ਕਰਦਾ ਹਾਂ, ਪਰ ਮਨ ਫਿਰ ਮੁੜ ਮੁੜ ਕੇ ਸੰਸਾਰਿਕ ਪਦਾਰਥਾਂ ਦੇ ਵਿੱਚ ਖੱਚ ਹੋ ਜਾਂਦਾ ਹੈ। ਜਰਾ ਜੀਵਨ ਜੋਬਨ ਗਿਆ ਕਿਛ ਕੀਆ ਨ ਨੀਕਾ। ਇਹ ਮਨੁੱਖਾ ਜੀਵਨ ਜਿਹੜਾ ਹੈ, ਇਹ ਜਵਾਨੀ ਹੈ, ਇਹ ਸਾਰੀ ਇਸੇ ਕੰਮ ਦੇ ਵਿੱਚ ਹੀ ਲੰਘ ਗਈ, ਕੋਈ ਚੰਗਾ ਕੰਮ ਨਹੀਂ ਕੀਤਾ। ਇਹ ਜੀਅਰਾ ਨਿਰਮੋਲ ਕੋ ਕੌਡੀ ਲਗ ਮੀਕਾ। ਇਹ ਜਿਹੜਾ ਮਨ ਹੈ, ਇਹ ਜਿਹੜੀ ਗੁਰੂ ਪਰਮਾਤਮਾ ਵੱਲੋਂ ਦਿੱਤੀ ਹੋਈ ਆਤਮਾ ਹੈ, ਇਹ ਨਿਰਮੋਲਕ ਹੀਰਾ ਹੈ। ਸਵਾਸਾਂ ਦੇ ਨਾਲ ਜਿਹੜਾ ਸਰੀਰ ਹੈ, ਇੱਕ ਨਿਰਮੋਲਕ ਹੀਰਾ ਹੈ, ਕੌਡੀ ਲਗ ਮੀਕਾ। ਪਰ ਇਸ ਸਵਾਸਾਂ ਨੂੰ ਕੌਡੀਆਂ ਦੇ ਭਾਅ ਗੁਆ ਕੇ ਮਨੁੱਖ ਇਸ ਮਨੁੱਖਾ ਜਨਮ ਨੂੰ ਵਿਅਰਥ ਗਵਾ ਦਿੰਦਾ ਹੈ। ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬਵਿਆਪੀ। ਭਗਤ ਕਬੀਰ ਜੀ ਕਹਿੰਦੇ, ਹੇ ਮੇਰੇ ਪਰਮਾਤਮਾ, ਮੇਰੇ ਮਾਧੋ, ਤੂੰ ਸਰਬ ਵਿਆਪੀ ਹੈ, ਸਾਰੇ ਸੰਸਾਰ ਦੇ ਵਿੱਚ ਵਿਆਪਕ ਹੈ। ਤੁਮ ਸਮਸਰ ਨਾਹੀ ਦਿਆਲ ਮੋਹਿ ਸਮਸਰ ਪਾਪੀ। ਆਪ ਜੀ ਦੇ ਬਰਾਬਰ ਕੋਈ ਦਿਆਲੂ ਨਹੀਂ ਹੈ ਤੇ ਮੇਰੇ ਬਰਾਬਰ ਕੋਈ ਪਾਪੀ ਨਹੀਂ ਹੈ। ਮੇਰੇ ਵਰਗਾ ਦੁਨੀਆ ਦੇ ਉੱਤੇ ਮੇਰੇ ਤੋਂ ਵੱਡਾ ਪਾਪੀ ਨਹੀਂ। ਮੈਂ ਆਪਣੇ ਆਪ ਨੂੰ ਬਹੁਤ ਵੱਡਾ ਪਾਪੀ ਸਮਝਦਾ ਹਾਂ, ਕਿਉਂਕਿ ਤੇਰੀ ਸ਼ਰਨ ਤੋਂ ਦੂਰ ਹਾਂ। ਇਸ ਕਰਕੇ ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ ਕਿ ਆਪ ਜੀ ਦਇਆ ਦੇ ਸਾਗਰ ਹੋ, ਦਿਆਲੂ ਹੋ, ਮੇਰੇ ਵਰਗਾ ਪਾਪੀ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।